ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਅੱਜ ਪੰਥਕ ਕਮੇਟੀ ਵੱਲੋਂ ਖਾਲਿਸਤਾਨ ਦੇ ਐਲਾਨਨਾਮੇ ਦੀ ਤੀਹਵੀਂ ਵਰ੍ਹੇਗੰਢ ਹੈ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਆਖਿਰ ਖਾਲਿਸਤਾਨ ਐਲਾਨਨਾਮਾ ਕੀ ਸੀ?
ਦੇਖੋ ਬੀਬਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ, ਭਾਵ ਅੱਜ ਤੋਂ ਤੀਹ ਵਰ੍ਹੇ ਪਹਿਲਾਂ, ਪੰਥਕ ਕਮੇਟੀ ਜਿਹੜੀ ਉਸ ਵੇਲੇ ਦੀ ਸੀ, ਉਸ ਪੰਥਕ ਕਮੇਟੀ ਵੱਲੋਂ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ 'ਚ ਅਕਾਲ ਤਖਤ ਸਾਹਿਬ 'ਤੇ ਇਹ ਖਾਲਿਸਤਾਨ ਐਲਾਨਨਾਮਾ ਜਿਹੜਾ ਜਾਰੀ ਕੀਤਾ ਗਿਆ ਸੀ ਕਿ ਸੁਤੰਤਰ ਸਿੱਖ ਰਾਜ ਦੀ ਹੋਂਦ ਦਾ ਐਲਾਨ ਆ ਜਿਹੜਾ ਉਹ ਕੀਤਾ ਗਿਆ ਸੀ।
ਜੀ। ਹਾਂਜੀ। ਜੀ। ਹਾਂਜੀ। ਜੀ।
ਉਹਦੇ ਪਿੱਛੇ ਪਿਛੋਕੜ ਤਾਂ ਅਸੀਂ ਭਾਵੇਂ ਇਹ ਕਹਿ ਲਈਏ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਸੀ।
ਜੀ।
ਪਹਿਲਾਂ ਤਾਂ ਉਹ ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਖਾਲਿਸਤਾਨ ਮੰਗਦੇ ਨਹੀਂ, ਪਰੰਤੂ ਜੇ ਕੋਈ ਦਊਗਾ ਅਸੀਂ ਜਵਾਬ ਵੀ ਨਹੀਂ ਦੇਵਾਂਗੇ।
ਜੀ। ਹਾਂਜੀ।
ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਉਹ ਦਿਨ ਨੇੜੇ ਆਉਂਦੇ ਗਏ ਕਿ ਦਰਬਾਰ ਸਾਹਿਬ 'ਤੇ ਹਮਲੇ ਵਾਲੀ ਗੱਲ ਸੀ ਜਿਹੜੀ ਉਹ ਨੇੜੇ ਆਉਂਦੀ ਗਈ, ਤੇ ਫਿਰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਸ ਦਿਨ ਭਾਰਤੀ ਫੌਜ ਨੇ ਦਰਬਾਰ ਸਾਹਿਬ 'ਤੇ ਹਮਲਾ ਕਰ ਦਿੱਤਾ, ਉਸ ਦਿਨ ਖਾਲਿਸਤਾਨ ਦੀ ਨੀਂਹ ਆ ਜਿਹੜੀ ਉਹ ਰੱਖੀ ਜਾਊਗੀ।
ਜੀ। ਜੀ।
ਸੋ ਭਾਰਤੀ ਫੌਜ ਨੇ ਹਮਲਾ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਹੋਏ, ਦਰਬਾਰ ਸਾਹਿਬ 'ਤੇ ਗੋਲੀਆਂ ਚੱਲੀਆਂ, ਜੋ ਸਾਕਾ ਦਰਬਾਰ ਸਾਹਿਬ ਹੋਇਆ।
ਹਾਂਜੀ।
ਸੋ ਉਸ ਦਾ ਅਰਥ ਇਹ ਸੀ ਕਿ ਜਿਹੜੇ ਸੰਤ ਬਚਨ ਕਰਦੇ ਸੀ, ਸੰਤਾਂ ਨੇ ਜਿਹੜਾ ਐਲਾਨ ਕੀਤਾ ਸੀ ਕਿ ਜਿਸ ਦਿਨ ਭਾਰਤੀ ਫੌਜ ਦਰਬਾਰ ਸਾਹਿਬ 'ਤੇ ਹਮਲਾ ਕਰੂ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ।
ਜੀ। ਹਾਂਜੀ।
ਇਹਦਾ ਮਤਲਬ ਕਿ ਇੱਕ ਜੂਨ ਨੂੰ ਜਿਸ ਦਿਨ ਭਾਰਤੀ ਫੌਜ ਨੇ ਪਹਿਲਾ ਹੱਲਾ ਦਰਬਾਰ ਸਾਹਿਬ ਕੰਪਲੈਕਸ 'ਤੇ ਕੀਤਾ, ਖਾਲਿਸਤਾਨ ਦੀ ਨੀਂਹ ਆ ਜਿਹੜੀ ਉਹ ਰੱਖੀ ਗਈ ਸੰਤਾਂ ਦੇ ਬਚਨਾਂ ਅਨੁਸਾਰ।
ਹਾਂਜੀ। ਜੀ।
ਸੋ ਉਸ ਤੋਂ ਬਾਅਦ ਜਿਹੜਾ ਚੁਰਾਸੀ ਤੋਂ ਲੈ ਕੇ, ਜੂਨ ਚੁਰਾਸੀ ਤੋਂ ਲੈ ਕੇ ਉਨੱਤੀ ਅਪ੍ਰੈਲ ਛਿਆਸੀ, ਇਹ ਜਿਹੜਾ ਵਿਚਕਾਰਲਾ ਸਮਾਂ ਰਿਹਾ, ਉਹ ਕਿਉਂਕਿ ਉਸ ਤਰ੍ਹਾਂ ਦਾ ਸਮਾਂ ਸੀ, ਪਰੰਤੂ ਜਿਨ੍ਹਾਂ ਦੇ ਮਨ ਦੇ ਵਿੱਚ ਸਿੱਖੀ ਪ੍ਰਤੀ ਦਰਦ ਸੀ, ਜਿਹੜੇ ਸੰਤਾਂ ਦੇ ਬਚਨਾਂ ਪ੍ਰਤੀ ਪਰਪੱਕ ਸੀ, ਉਹਨਾਂ ਦੇ ਮਨ 'ਚ ਉਹ ਬੋਲ ਸੀ ਜਿਹੜੀ, ਉਹ ਆਵਾਜ਼ ਸੀ ਜਿਹੜੀ ਸੰਤਾਂ ਦੀ, ਉਹ ਗੂੰਜਦੀ ਸੀ ਕਿ ਜਿਸ ਦਿਨ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ।
ਜੀ। ਜੀ। ਹਾਂਜੀ।
ਉਹ ਹਮੇਸ਼ਾ ਉਹਨਾਂ ਦੇ ਕੰਨਾਂ 'ਚ ਗੂੰਜਦੀ ਸੀ।
ਜੀ।
ਸੋ ਆਖਰ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਪੰਥਕ ਕਮੇਟੀ ਨੇ ਸ਼੍ਰੀ ਦਰਬਾਰ ਸਾਹਿਬ ਤੋਂ ਇਹ ਖਾਲਿਸਤਾਨ ਦਾ ਐਲਾਨਨਾਮਾ ਕਰਕੇ ਆਜ਼ਾਦ ਖਾਲਸਾ ਰਾਜ ਦੀ ਹੋਂਦ ਦਾ ਐਲਾਨ ਕਰ ਦਿੱਤਾ।
ਬਾਬਾ ਬੰਦਾ ਸਿੰਘ ਬਹਾਦਰ ਦੇ ਪਲੇਠੇ ਸਿੱਖ ਰਾਜ ਤੋਂ ਸ਼ੁਰੂ ਹੋ ਕੇ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਤੱਕ ਸਿੱਖ ਰਾਜ ਹਾਸਲ ਕਰਨੇ ਦੇ ਲਈ ਕਿਹੜੀਆਂ-ਕਿਹੜੀਆਂ ਜੱਦੋ-ਜਹਿਦ ਕਰਨੀ ਪਈ?
ਦੇਖੋ ਵੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾ ਪਲੇਠਾ ਸਿੱਖ ਰਾਜ ਸੀ ਜਿਹੜਾ ਇਸ ਧਰਤੀ 'ਤੇ ਸਥਾਪਿਤ ਕੀਤਾ।
ਹਾਂਜੀ। ਜੀ।
ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਪੰਥ ਦੀ ਸਾਜਨਾ ਜਿਹੜੀ, ਸਿਰਜਣਾ ਜਿਹੜੀ, ਉਹ ਦਸ਼ਮੇਸ਼ ਪਿਤਾ ਨੇ ਕੀਤੀ।
ਜੀ।
ਮਤਲਬ ਜਦੋਂ ਅਸੀਂ ਇਤਿਹਾਸ ਦੇ ਪੱਤਰੇ ਪੰਨੇ ਫੋਲਦੇ ਹਾਂ, ਵਿਚਾਰਦੇ ਹਾਂ, ਤੇ ਕਈ ਵਾਰ ਮਤਲਬ ਇੰਨੀ ਮਨ ਨੂੰ ਹੈਰਾਨੀ ਹੁੰਦੀ ਹੈ ਕਿ ਇਹ ਕੁਝ ਵਾਪਰਿਆ।
ਜੀ। ਜੀ।
ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਪੰਥ ਸਾਜਿਆ ਜਾਂਦਾ ਤੇ ਦਸ ਸਾਲ ਦੇ ਵਕਫੇ ਦੇ ਵਿੱਚ ਖਾਲਸਾ ਰਾਜ ਆ ਜਿਹੜਾ ਉਹ ਇਸ ਧਰਤੀ 'ਤੇ ਸਥਾਪਿਤ ਹੋ ਜਾਂਦਾ, ਸਿਰਫ ਦਸ ਸਾਲ 'ਚ, ਇੱਕ ਦਹਾਕੇ 'ਚ।
ਜੀ। ਹਾਂਜੀ।
ਤੇ ਅੱਜ ਕੌਮ ਕਿੱਥੋਂ ਤੇ ਕਿੱਥੇ ਪਹੁੰਚ ਗਈ ਹੈ। ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਇੱਕ ਪਾਸੇ ਤਾਂ ਉਹ ਵੇਲਾ ਸੀ ਜਦੋਂ ਕੌਮ ਕੋਲ ਕੋਈ ਸਾਧਨ ਨਹੀਂ ਸੀ, ਕੋਈ ਹਥਿਆਰਾਂ ਦੀ ਗੱਲ ਨਹੀਂ ਸੀ, ਕੋਈ ਹੋਰ ਗੱਲ ਨਹੀਂ ਸੀ, ਕੌਮ ਦੀ ਗਿਣਤੀ ਬੜੀ ਥੋੜ੍ਹੀ ਸੀ।
ਬਿਲਕੁਲ। ਜੀ।
ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਗੁਰੂ ਸਾਹਿਬ ਨੇ ਪੰਜ ਤੀਰ ਤੇ ਪੰਜ ਸਿੰਘ ਦੇ ਕੇ ਨੰਦੇੜ ਦੀ ਧਰਤੀ ਤੋਂ ਤੋਰਿਆ, ਤੇ ਜਿਹੜੀ ਉਹਨਾਂ ਦੀ ਪਹਿਲੀ ਪਲੇਠੀ ਲੜਾਈ ਆ ਜਿਹੜੀ ਉਹ ਹੋਈ, ਉਹ ਉਹਨਾਂ ਨੇ ਮਤਲਬ ਉਹ ਡਲਿਆਂ ਦੇ ਨਾਲ, ਜਿਨ੍ਹਾਂ ਨੂੰ ਅਸੀਂ ਰੋੜੇ ਕਹਿ ਦਿੰਦੇ ਹਾਂ, ਉਹਨਾਂ ਦੇ ਨਾਲ ਲੜੀ ਸੀ।
ਜੀ। ਹਾਂਜੀ।
ਫਿਰ ਆ ਕੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਸਿੱਖ ਰਾਜ ਦੀ ਸਥਾਪਨਾ ਜਿਹੜੀ ਉਹਨਾਂ ਨੇ ਕੀਤੀ।
ਜੀ। ਹਾਂਜੀ।
ਉਹ ਤੋਂ ਬਾਅਦ ਮਿਸਲਾਂ ਦਾ ਦੌਰ ਚੱਲਿਆ ਤੇ ਖਾਲਸੇ ਨੇ ਲਾਲ ਕਿਲ੍ਹੇ 'ਤੇ ਝੰਡਾ ਵੀ ਲਹਿਰਾਇਆ।
ਜੀ। ਹਾਂਜੀ।
ਬਾਈ ਬਘੇਲ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਇੱਕ ਨਹੀਂ ਸਤਾਰਾਂ ਹਮਲੇ ਦਿੱਲੀ ਦੇ ਕੀਤੇ, ਦਿੱਲੀ ਨੂੰ ਪੈਰਾਂ 'ਚ ਝੁਕਾਇਆ, ਲਾਲ ਕਿਲ੍ਹੇ 'ਤੇ ਕੇਸਰੀ ਨਿਸ਼ਾਨ ਸਾਹਿਬ ਝੂਲਿਆ।
ਜੀ।
ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਆਇਆ, ਪੰਜਾਬ ਦੇ ਵਿੱਚ ਸਿੱਖ ਰਾਜ ਦਾ ਜਿਹੜਾ ਝੰਡਾ ਝੂਲਿਆ, ਦਰਾ ਖੈਬਰ ਤੱਕ ਕੇਸਰੀ ਨਿਸ਼ਾਨ ਸਾਹਿਬ ਝੂਲੇ।
ਜੀ। ਜੀ।
ਉਹ ਤੋਂ ਬਾਅਦ ਗਦਾਰਾਂ ਦੇ ਕਾਰਨ ਅਸੀਂ ਆਪਣਾ ਸਿੱਖ ਰਾਜ ਗਵਾ ਲਿਆ।
ਜੀ।
ਅਤੇ ਉਸ ਤੋਂ ਬਾਅਦ ਜਦੋਂ ਦੇਸ਼ ਦੀ ਆਜ਼ਾਦੀ ਦੀ ਗ- ਲਹਿਰ ਭਾਵੇਂ ਚੱਲੀ ਆ, ਪਰੰਤੂ ਕਿਤੇ ਨਾ ਕਿਤੇ ਜੇ ਅਸੀਂ ਬੱਬਰ ਅਕਾਲੀਆਂ ਦੀ ਲਹਿਰ ਦੀ ਗੱਲ ਕਰਦੇ ਹਾਂ ਜਾਂ ਗਦਰ ਲਹਿਰ ਦੀ ਗੱਲ ਕਰਦੇ ਹਾਂ, ਤਾਂ ਅਸੀਂ ਜਦੋਂ ਡੂੰਘਾਈ ਦੇ ਨਾਲ ਉਹਨਾਂ ਅਕਾਲੀ ਜਿਹੜੇ ਬੱਬਰ ਅਕਾਲੀ ਨੇ, ਉਹਨਾਂ ਦਾ ਕਿਰਦਾਰ, ਉਹਨਾਂ ਦਾ ਕਥਨੀ, ਉਹਨਾਂ ਦੀ ਕਰਨੀ, ਉਹਨਾਂ ਦੀ ਸੋਚ, ਉਹਨਾਂ ਦਾ ਮਿਸ਼ਨ, ਜਾਂ ਗਦਰੀ ਬਾਬਿਆਂ ਦੀ ਅਸੀਂ ਗੱਲ ਕਰਦੇ ਹਾਂ, ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ, ਬਾਬਾ ਸੋਹਣ ਸਿੰਘ ਭਗਨੇ ਵਰਗਿਆਂ ਦੀ ਗੱਲ ਅਸੀਂ ਜਦੋਂ ਕਰਦੇ ਹਾਂ, ਤਾਂ ਸਾਨੂੰ ਇਹ ਮਹਿਸੂਸ ਹੁੰਦਾ ਕਿ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਸਿੱਖ ਰਾਜ ਦੀ ਤੜਫ ਸੀ।
ਹਾਂਜੀ। ਜੀ। ਹਾਂਜੀ। ਜੀ। ਜੀ।
ਬੱਬਰ ਅਕਾਲੀ ਲਹਿਰ ਸੀ, ਉਹ ਕਿਤੇ ਨਾ ਕਿਤੇ ਮਨ 'ਚ, ਭਾਵੇਂ ਕਿ ਦੇਸ਼ ਦੀ ਆਜ਼ਾਦੀ ਲਈ ਲੜੀ ਗਈ, ਪਰੰਤੂ ਉਹ ਜਿਹੜੇ ਬੱਬਰ ਅਕਾਲੀ ਜਿਹੜੇ ਯੋਧੇ, ਸਰਲੱਥ ਯੋਧੇ ਜਿਹੜੇ ਇਸ ਲਹਿਰ 'ਚ ਕੁੱਦੇ, ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਸਿੱਖ ਰਾਜ ਦੀ ਤੜਫ, ਚਿਣਗ ਆ ਜਿਹੜੀ, ਉਹ ਜਿਵੇਂ ਗਦਰ ਦੀ ਲਹਿਰ ਵੇਲੇ ਵੀ ਦਿਖਾਈ ਦਿੰਦੀ ਆ, ਇਹ ਚੱਲੀ।
ਜੀ। ਹਾਂਜੀ।
ਸੋ ਉਸ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋਇਆ, ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਜੇ ਅਸੀਂ ਗੱਲ ਕਰ ਲਈਏ ਪੰਜਾਬੀ ਸੂਬੇ ਤੱਕ, ਸ਼੍ਰੋਮਣੀ ਕਮੇਟੀ ਚਾਹੇ ਸ਼੍ਰੋਮਣੀ ਅਕਾਲੀ ਦਲ, ਇਹਨਾਂ ਨੇ ਵੀ ਜਿੰਨਾ ਸੰਘਰਸ਼ ਲੜਿਆ ਦੇਸ਼ ਦੀ ਆਜ਼ਾਦੀ ਦੀ, ਚਾਹੇ ਉਹ ਲਹਿਰ ਸੀ, ਚਾਹੇ ਉਸ ਤੋਂ ਬਾਅਦ ਪੰਜਾਬੀ ਸੂਬੇ ਦੇ ਮੋਰਚੇ ਵਾਲੀ ਗੱਲ ਚੱਲੀ, ਜੇ ਵੱਖੋ ਵੱਖਰੇ ਮੋਰਚੇ ਲੱਗੇ, ਪੰਜਾ ਸਾਹਿਬ ਦਾ, ਜੈਤੋ ਸਾਹਿਬ ਦਾ, ਨਨਕਾਣਾ ਸਾਹਿਬ ਦਾ, ਇਹ ਸਾਰੇ ਜਿਹੜੇ ਮੋਰਚੇ ਚੱਲੇ ਆ ਜਿਹੜੇ, ਕਿਤੇ ਨਾ ਕਿਤੇ ਸਾਨੂੰ ਇਹ ਦਿਖਾਈ ਦਿੰਦਾ ਕਿ ਕਿਤੇ ਨਾ ਕਿਤੇ ਉਹੀ ਜਿਹੜੀ ਸਿੱਖ ਰਾਜ ਦੀ ਚਿਣਗ ਆ ਜਿਹੜੀ ਇਹ ਸਾਰੀਆਂ ਲਹਿਰਾਂ ਦੇ ਪਿੱਛੇ ਸੀ।
ਜੀ। ਹਾਂਜੀ। ਜੀ। ਹਾਂਜੀ। ਜੀ।
ਅਤੇ ਉਸ ਤੋਂ ਬਾਅਦ ਸਮਾਂ ਵਰਤਮਾਨ ਸਮੇਂ ਦੇ ਵਿੱਚ ਮਰਦੇ ਮੁਜਾਹਿਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜਿਹੜਾ ਸੰਘਰਸ਼ ਵਿੱਢਿਆ, ਭਾਵੇਂ ਕਿ ਉਹਨਾਂ ਨੇ ਸ਼ੁਰੂ 'ਚ ਇਹ ਗੱਲ ਕਹੀ ਸੀ ਕਿ ਅਸੀਂ ਖਾਲਿਸਤਾਨ ਮੰਗਦੇ ਨਹੀਂ, ਪਰ ਜੇ ਕੋਈ ਦਊਗਾ ਤੇ ਅਸੀਂ ਜਵਾਬ ਵੀ ਨਹੀਂ ਦਿੰਦੇ, ਪਰੰਤੂ ਨਾਲ ਦੀ ਨਾਲ ਜਿਹੜੇ ਉਹਨਾਂ ਨੇ ਉਹ ਗੱਲ ਕੀਤੀ ਕਿ ਜਿਸ ਦਿਨ ਦਰਬਾਰ ਸਾਹਿਬ 'ਤੇ ਹਮਲਾ ਹੋਊ, ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ।
ਜੀ। ਜੀ। ਹਾਂਜੀ।
ਸੋ ਉਹ ਚਿਣਗ ਬਰਕਰਾਰ ਸੀ।
ਜੀ।
ਅਤੇ ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਤੋਂ ਲੈ ਕੇ ਚੁਰਾਨਵੇਂ ਤੱਕ ਇੱਕ ਦਹਾਕਾ ਜਿਹੜਾ ਪੰਜਾਬ ਦੇ ਵਿੱਚ ਸਾਡੇ ਸਿੱਖ ਨੌਜਵਾਨਾਂ ਦਾ ਲਹੂ ਦਾ ਦਰਿਆ ਵਗਿਆ, ਉਹਨਾਂ ਦਾ ਕਤਲੇਆਮ ਹੋਇਆ, ਉਹ ਸਾਰਾ ਉਹਦੇ ਸਾਰੇ ਦੇ ਪਿੱਛੇ ਜਿਹੜੀ ਹੂਕ ਸੀ, ਜਿਹੜਾ ਮੰਤਵ ਸੀ, ਜਿਹੜਾ ਮਿਸ਼ਨ ਸੀ, ਉਹ ਖਾਲਸਾ ਰਾਜ ਦਾ ਸੀ।
ਜੀ। ਅੱਜ ਕੌਮ ਕਿਸ ਮੁਕਾਮ ਤੇ ਖੜੀ ਹੈ ਤੇ ਖ਼ਾਲਿਸਤਾਨ ਐਲਾਨਨਾਮੇ ਨੂੰ ਕਿੰਨਾ ਕੁ ਕੋਈ ਯਾਦ ਕਰ ਰਿਹਾ ਹੈ?
ਤੇ ਉਹ ਜਿੱਥੋਂ ਤੱਕ ਗੱਲ ਯਾਦ ਕਰਨ ਦੀ ਆ, ਯਾਦ ਕਰਨ ਵਾਲੇ ਤਾਂ ਬਹੁਤ ਨੇ।
ਜੀ।
ਮਾਨ ਦਲ ਵਾਲਿਆਂ ਦੇ ਕਿਸੇ ਤੁਸੀਂ ਸਮਾਗਮ ਚਲੇ ਜਾਓ, ਖਾਲਿਸਤਾਨ ਜਿੰਦਾਬਾਦ ਤੋਂ ਬਿਨਾਂ ਹੋਰ ਕੋਈ ਨਾਅਰਾ ਨਹੀਂ ਸੁਣਾਈ ਦਿੰਦਾ।
ਹਾਂਜੀ।
ਪਰੰਤੂ ਗੱਲ ਇਹ ਹੈ ਕਿ ਪ੍ਰਾਪਤੀ ਲਈ ਸੰਘਰਸ਼ ਹੈ ਜਿਹੜਾ, ਉਹ ਕਿਧਰੇ ਵੀ ਗੰਭੀਰਤਾ ਦੇ ਨਾਲ ਦਿਖਾਈ ਨਹੀਂ ਦਿੰਦਾ, ਕਿਉਂਕਿ ਅੱਜ ਸਮਾਂ ਜਿਹੜਾ ਉਹ ਬਦਲ ਚੁੱਕਾ।
ਜੀ। ਹਾਂਜੀ। ਜੀ।
ਅੱਜ ਜੇ ਅਸੀਂ ਕਹੀਏ ਕਿ ਹਥਿਆਰਾਂ ਦੀ ਜੰਗ ਦੇ ਨਾਲ ਇਹ ਅਸੀਂ ਪ੍ਰਾਪਤੀ ਆ ਜਿਹੜੀ, ਉਹ ਸ਼ਾਇਦ ਸੰਭਵ ਨਹੀਂ।
ਜੀ।
ਅੱਜ ਵਿਚਾਰਾਂ ਦੀ ਗੱਲ ਹੈ।
ਹਾਂਜੀ।
ਦੂਸਰੇ ਪਾਸੇ ਇਹ ਆ ਕਿ ਸਿੱਖ ਕੌਮ ਆ ਜਿਹੜੀ, ਉਹ ਇੱਕ ਗਲੋਬਲ ਨੇਸ਼ਨ ਦਾ ਰੂਪ ਧਾਰਨ ਕਰ ਚੁੱਕੀ ਆ, ਸਮੁੱਚੇ ਵਿਸ਼ਵ ਦੇ ਵਿੱਚ ਵਿਸ਼ਵ ਵਿਆਪੀ ਕੌਮ ਆ ਜਿਹੜੀ ਉਹ ਬਣ ਗਈ ਆ।
ਜੀ। ਹਾਂਜੀ।
ਸੋ ਅੱਜ ਅਸੀਂ ਖਾਲਸਾ ਰਾਜ ਦੀ, ਖਾਲਿਸਤਾਨ ਦੀ ਪ੍ਰਾਪਤੀ ਲਈ ਜੇ ਸੰਘਰਸ਼ ਕਰਨਾ ਤੇ ਸਾਨੂੰ ਸਮੁੱਚੇ ਵਿਸ਼ਵ ਦੇ ਸੰਦਰਭ ਦੇ ਵਿੱਚ ਹੀ ਇਹ ਜਿਹੜਾ ਸੰਘਰਸ਼ ਆ, ਇਹ ਜੰਗ ਆ ਜਿਹੜੀ, ਇਹ ਇਹਨੂੰ ਉਸ ਆਧਾਰ 'ਤੇ ਵਿੱਢਣਾ ਪਊਗਾ।
ਜੀ।
ਕਿ ਅੱਜ ਅਸੀਂ ਗੱਲ ਜੇ ਕਰੀਏ, ਜਿਵੇਂ ਆਪਾਂ ਪਹਿਲਾਂ ਵੀ ਮੈਂ ਗੱਲ ਕੀਤੀ ਸੀ ਕਿ ਜਿੱਥੇ ਜਿੱਥੇ ਸਾਡਾ ਕੋਈ ਸੰਵਿਧਾਨਕ, ਕੋਈ ਕਾਨੂੰਨੀ, ਕੋਈ ਵਿਰਾਸਤੀ ਜਿਹੜੇ ਜਿਹੜੇ ਸਾਡੇ ਹੱਕ ਬਣਦੇ ਨੇ, ਉਹਨਾਂ ਨੂੰ ਸਾਨੂੰ ਅੱਗੇ ਲੈ ਕੇ ਆਉਣਾ ਪਊਗਾ।
ਜੀ।
ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਜਿਸ ਦਿਨ ਇਸ ਦੇਸ਼ ਦੀ ਵੰਡ ਹੋਈ ਆ, ਅੰਗਰੇਜ਼ਾਂ ਨੇ ਜਿਸ ਦਿਨ ਪੰਜਾਬ ਨੂੰ ਆਪਣੇ ਰਾਜ 'ਚ ਮਿਲਾਇਆ ਵਾ, ਮਹਾਰਾਜਾ ਦਲੀਪ ਸਿੰਘ ਨੂੰ ਰਾਜਗੱਦੀ ਤੋਂ ਲਾਹਿਆ, ਉਸ ਦਿਨ ਵੀ ਉਹਨਾਂ ਦਾ ਜਿਹੜਾ ਲਿਖਤੀ ਰੂਪ ਇਹ ਕਹਿੰਦਾ ਕਿ ਅਸੀਂ ਇਸ ਮਤਲਬ ਸਿੱਖ ਰਾਜ ਨੂੰ ਮੁਅੱਤਲ ਕਰਦੇ ਹਾਂ ਤੇ ਜਦੋਂ ਤੱਕ ਮਹਾਰਾਜਾ ਦਲੀਪ ਸਿੰਘ ਬਾਲਗ ਨਹੀਂ ਹੋ ਜਾਂਦਾ ਉਦੋਂ ਤੱਕ ਇਹ ਮੁਅੱਤਲ ਰਹੂਗਾ।
ਹਾਂਜੀ। ਜੀ। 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 ਹਾਂਜੀ।
ਸੋ ਕਾਨੂੰਨੀ ਰੂਪ ਦੇ ਵਿੱਚ ਕਾਗਜ਼ਾਂ ਦੇ ਵਿੱਚ ਸਿੱਖ ਰਾਜ ਆ ਜਿਹੜਾ ਅੰਗਰੇਜ਼ਾਂ ਨੇ ਮੁਅੱਤਲ ਕੀਤਾ ਸੀ, ਉਹ ਸਿੱਖ ਉਹਦੇ 'ਚ ਨਹੀਂ ਸੀ ਲਿਆ।
ਜੀ।
ਸੋ ਅੱਜ ਅਸੀਂ ਜਦੋਂ ਮਤਲਬ ਵਿਸ਼ਵ ਵਿਆਪੀ ਕੌਮ ਬਣ ਚੁੱਕੇ ਹਾਂ, ਸਾਨੂੰ ਆਪਣਾ ਕੌਮੀ ਘਰ ਆ ਜਿਹੜਾ, ਜੇ ਅਸੀਂ ਯਹੂਦੀਆਂ ਦੀ ਗੱਲ, ਉਹਨਾਂ ਦੀ ਉਦਾਹਰਨ ਸਾਡੇ ਸਾਹਮਣੇ ਆ ਕਿ ਉਹਨਾਂ ਨੂੰ ਬੇਘਰ ਹੋਣਾ ਪਿਆ, ਆਪਣਾ ਦੇਸ਼ ਗਵਾਉਣਾ ਪਿਆ, ਇੰਨਾ ਭਿਆਨਕ ਕਤਲੇਆਮ ਕਰਾਉਣਾ ਪਿਆ, ਉਹਦਾ ਕੋਈ ਮਤਲਬ ਅੰਥਾਹ ਨਹੀਂ, ਪਰੰਤੂ ਉਸ ਦੇ ਬਾਵਜੂਦ ਉਹ ਕੌਮ ਨੇ ਆਪਣਾ ਦੇਸ਼ ਵੀ ਬਣਾ ਲਿਆ, ਆਪਣਾ ਘਰ ਵੀ ਬਣਾ ਲਿਆ।
ਹਾਂਜੀ। ਹਾਂਜੀ। ਜੀ। ਜੀ। ਹਾਂਜੀ।
ਅੱਜ ਯਹੂਦੀ ਕੌਮ ਆ ਜਿਹੜੀ ਉਹ ਇੰਨੀ ਸ਼ਕਤੀਸ਼ਾਲੀ ਆ ਕਿ ਅਮਰੀਕਾ ਵਰਗੀ ਜਿਹੜੀ ਮਤਲਬ ਆਪਣੇ ਆਪ ਨੂੰ ਸੁਪਰ ਪਾਵਰ ਅਖਵਾਉਂਦੀ ਆ, ਜਿਹੜਾ ਮਤਲਬ ਥਾਣੇਦਾਰ ਅਖਵਾਉਂਦਾ ਦੁਨੀਆ ਦਾ ਆਪਣੇ ਆਪ ਨੂੰ, ਉਹਦੀ ਵੀ ਤਾਕਤ ਨਹੀਂ ਕਿ ਉਹਨਾਂ ਤੋਂ ਬਾਹਰ ਜਾ ਕੇ ਗੱਲ ਕਰ ਸਕੇ।
ਜੀ। ਹਾਂਜੀ। ਜੀ।
ਸੋ ਉਸ ਕੌਮ ਨੇ ਆਪਣੇ ਆਪ ਨੂੰ ਬੌਧਿਕ ਰੂਪ ਦੇ ਵਿੱਚ ਵੀ ਤਕੜਾ ਕੀਤਾ, ਸਰੀਰਕ ਰੂਪ ਦੇ ਵਿੱਚ ਵੀ, ਵੱਖੋ ਵੱਖਰੇ ਖੇਤਰਾਂ ਦੇ ਜਿਹੜੇ ਮਾਹਰ ਸੀ ਉਹ ਸਾਰੇ ਹਰ ਖੇਤਰ ਦੇ ਵਿੱਚ, ਖਾਸ ਕਰਕੇ ਉਹਨੇ ਮੀਡੀਏ ਦੇ ਰੂਪ ਦੇ ਵਿੱਚ, ਮੀਡੀਏ 'ਤੇ ਜਿਸ ਤਰ੍ਹਾਂ ਉਹਨੇ ਆਪਣਾ ਪੂਰਾ ਕੰਟਰੋਲ ਕੀਤਾ, ਕਾਬੂ ਕੀਤਾ, ਉਸ ਦੇ ਨਾਲ ਅੱਜ ਉਹ ਪੂਰੀ ਤਰ੍ਹਾਂ ਸ਼ਕਤੀਸ਼ਾਲੀ ਹੈ।
ਜੀ। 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 ਹਾਂਜੀ।
ਸੋ ਕੌਮ ਜਿਹੜੀ ਗੱਲ ਆਪਾਂ ਕਰਦੇ ਹਾਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜਿਹੜੇ ਬਚਨ ਕੀਤੇ ਸੀ, ਜੇ ਅਸੀਂ ਉਹਨਾਂ ਦੀ ਪੂਰਤੀ ਚਾਹੁੰਦੇ ਹਾਂ ਤੇ ਅੱਜ ਦੇ ਸੰਦਰਭ ਦੇ ਵਿੱਚ ਉਹ ਉਹ ਸਮਾਂ ਤੇ ਅੱਜ ਦਾ ਸਮਾਂ ਜਿਹੜਾ ਉਹਦੇ ਵਿੱਚ ਅੰਤਰ ਆ।
ਜੀ। ਹਾਂਜੀ।
ਅੱਜ ਦੇ ਸਮੇਂ ਦੇ ਸੰਦਰਭ ਦੇ ਵਿੱਚ ਸਾਨੂੰ ਇਹ ਸਾਰਾ ਕੁਝ ਵਿਚਾਰਨਾ ਪਊਗਾ ਕਿ ਇਹ ਕੌਮੀ ਘਰ ਦੀ ਪ੍ਰਾਪਤੀ ਲਈ ਲੜਾਈ ਆ ਜਿਹੜੀ ਉਹ ਕਿਵੇਂ ਕੀਤੀ ਜਾ ਸਕਦੀ ਆ।
ਜੀ।
ਪਰੰਤੂ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਕੌਮ ਖੜ੍ਹੀ ਕਿੱਥੇ ਅੱਜ,
ਹਾਂਜੀ।
ਸੋ ਇਸ ਪਾਸੇ ਜਦੋਂ ਅਸੀਂ ਸੋਚਦੇ ਹਾਂ, ਇਸ ਪਾਸੇ ਅਸੀਂ ਵਿਚਾਰਦੇ ਹਾਂ, ਤਾਂ ਇੱਕ ਪਾਸੇ ਤਾਂ ਪੁਰਾਤਨ ਅਸੀਂ ਗੱਲਾਂ ਛੱਡ ਦਈਏ, ਬਾਬਾ ਬੋਤਾ ਸਿੰਘ ਵਾਲੀ ਗੱਲ ਛੱਡ ਦਈਏ, ਬਾਬਾ ਗਰਜਾ ਸਿੰਘ ਹੋਰਾਂ ਵਾਲੀ ਗੱਲ ਛੱਡ ਦਈਏ, ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਵਾਲੀ ਗੱਲ ਛੱਡ ਦਈਏ, ਬਾਬਾ ਦੀਪ ਸਿੰਘ ਵਾਲੀ ਗੱਲ ਵੀ ਛੱਡ ਦਈਏ, ਜੇ ਅਸੀਂ ਵਰਤਮਾਨ ਦੀ ਗੱਲ ਹੀ ਕਰੀਏ,
ਜੀ। ਹਾਂਜੀ। ਹਾਂਜੀ।
ਦਰਬਾਰ ਸਾਹਿਬ 'ਤੇ ਹਮਲਾ ਹੋਇਆ।
ਜੀ।
ਅੱਜ ਇਸ ਗੱਲ ਦੇ ਪੁਖਤਾ ਸਬੂਤ ਨੇ ਕਿ ਦਰਬਾਰ ਸਾਹਿਬ 'ਤੇ ਇਕੱਲਾ ਭਾਰਤੀ ਫੌਜ ਨੇ ਹਮਲਾ ਨਹੀਂ ਕੀਤਾ।
ਜੀ।
ਦਰਬਾਰ ਸਾਹਿਬ 'ਤੇ ਹਮਲਾ ਕਰਨ 'ਚ ਤਿੰਨ ਦੇਸ਼ ਸ਼ਾਮਲ ਨੇ, ਤਿੰਨ।
ਹਾਂਜੀ।
ਭਾਰਤ ਤਾਂ ਹੈ ਹੀ ਆ, ਦੂਜਾ ਰੂਸ ਉਹਨੇ ਹਰ ਤਰ੍ਹਾਂ ਦੀ ਜਾਣਕਾਰੀ, ਹਰ ਤਰ੍ਹਾਂ ਦੀ ਸਹੂਲਤ ਜੋ ਸੀ ਉਹਨੇ ਇਸ ਬਾਰੇ ਮੁਹੱਈਆ ਕੀਤਾ, ਮਤਲਬ ਇੱਕ ਤਰ੍ਹਾਂ ਉਹ ਪੂਰੀ ਤਰ੍ਹਾਂ ਇੱਕ ਧਿਰ ਬਣ ਕੇ ਖੜ੍ਹਾ।
ਹਾਂਜੀ। ਜੀ। ਜੀ।
ਤੀਜਾ ਇੰਗਲੈਂਡ, ਜਿਹੜਾ ਉੱਥੋਂ ਦੀ ਪ੍ਰਧਾਨ ਮੰਤਰੀ ਥੈਚਰ ਨੇ ਜਿਹੜਾ ਉਹ ਹਵਾਈ ਦਸਤਾ, ਜਿਹਦੇ ਬਾਰੇ ਇਹ ਕਿਹਾ ਜਾਂਦਾ ਸੀ ਕਿ ਉਹ ਹਵਾਈ ਦਸਤਾ ਜਿੱਥੇ ਆਪਣਾ ਆਪਰੇਸ਼ਨ ਕਰਦਾ ਪਿੱਛੇ ਕੋਈ ਸਬੂਤ ਨਹੀਂ ਛੱਡ ਕੇ ਜਾਂਦਾ।
ਹਾਂਜੀ। ਜੀ। ਹਾਂਜੀ।
ਸੋ ਇੱਕ ਪਾਸੇ ਜਨਰਲ ਬਰਾੜ ਆ ਜਿਹੜਾ ਉਹ ਲਿਖ ਰਿਹਾ, ਆਪਣੀ ਕਿਤਾਬ 'ਚ ਲਿਖ ਰਿਹਾ ਕਿ ਇੰਨਾ ਪੰਦਰਾਂ ਹਜ਼ਾਰ ਚੁਹੱਤਰ ਫੌਜੀ ਆ ਜਿਹੜਾ ਉੱਥੇ ਮਾਰਿਆ ਗਿਆ, ਪਰੰਤੂ ਇੱਕ ਵੀ ਲਾਸ਼ ਆ ਜਿਹੜੀ ਉਹ ਕਿੱਥੇ ਗਈਆਂ?
ਜੀ। ਜੀ।
ਸੋ ਉਹ ਜਿਹੜਾ ਇੰਗਲੈਂਡ ਤੋਂ ਦਸਤਾ ਆਇਆ ਸੀਗਾ, ਹਵਾਈ ਜਹਾਜ਼ਾਂ ਦਾ ਦਸਤਾ ਆਇਆ ਜਿਹੜਾ ਥੈਚਰ ਨੇ ਭੇਜਿਆ ਸੀ, ਉਹਦਾ ਕੰਮ ਇਹ ਸੀ ਕਿ ਕੋਈ ਸਬੂਤ ਆ ਜਿਹੜਾ ਉਹ ਨਹੀਂ ਰਹਿਣ ਦੇਣਾ ਬਾਕੀ।
ਹਾਂਜੀ। ਜੀ। ਹਾਂਜੀ।
ਸੋ ਸੋ ਸਾਰਾ ਸਫਾਇਆ ਹੋਇਆ, ਜਿੰਨਾ ਉੱਥੇ ਬੇਦੋਸ਼ੇ ਸਿੱਖ ਸੰਗਤਾਂ ਮਾਰੀਆਂ ਗਈਆਂ, ਜਿੰਨੇ ਉੱਥੇ ਮਤਲਬ ਜੋ ਲੜਾਈ ਹੋਈ, ਸਾਰਾ ਕੁਛ ਹੋਇਆ, ਉਹਦਾ ਜੇ ਨਾ ਮਤਲਬ ਸਫਾਇਆ ਕੀਤਾ ਤੇ ਉਹ ਦੱਸਦੇ ਨਹੀਂ।
ਜੀ।
ਸੋ ਇੱਕ ਪਾਸੇ ਤਿੰਨ ਦੇਸ਼ਾਂ ਦੀ ਫੌਜ ਆ ਤੇ ਦੂਸਰੇ ਪਾਸੇ ਅੱਜ ਜਿਹੜੇ ਸਾਡੇ ਸਾਹਮਣੇ ਅੰਕੜੇ ਆਉਂਦੇ ਨੇ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ ਆਖਰੀ ਸਮੇਂ ਜਿਹੜੇ ਮਤਲਬ ਜੂਝਣ ਵਾਲੇ ਸੀ ਉਹ ਇੱਕ ਸੌ ਸਤਵੰਜਾ ਰਹਿ ਗਏ।
ਜੀ। ਜੀ। ਹਾਂਜੀ। ਜੀ।
ਸੋ ਇੱਕ ਸੌ ਸਤਵੰਜਾ ਸਿੰਘਾਂ ਨੇ ਬਹੱਤਰ ਘੰਟੇ ਤਿੰਨ ਦੇਸ਼ਾਂ ਦੀ ਫੌਜ ਨਾਲ ਉਹਦੇ ਮਤਲਬ ਅਸੀਂ ਕਹਿ ਦਈਏ ਕਿ ਉਹਨਾਂ ਨੂੰ ਨੱਕੀ ਚਨੇ ਚਬਾਏ, ਜਿਹੜੇ ਟੱਕਰ ਲਈ ਟਾਕਰਾ ਕੀਤਾ, ਉਹਨਾਂ ਨੂੰ ਨਾਨੀ ਯਾਦ ਕਰਵਾਈ।
ਜੀ।
ਸੋ ਉਹ ਹਾਲੇ ਕਿੰਨੀ ਕਿੰਨੇ ਕੁ ਸਮੇਂ ਦੀ ਗੱਲ ਹੈ। ਸੋ ਅੱਜ ਤੇ ਉੱਨੀ ਸੌ ਚੁਰਾਸੀ ਦੇ ਕਿਰਦਾਰ ਦੇ ਵਿੱਚ ਹੀ ਕਿੰਨਾ ਫਰਕ ਆ ਗਿਆ।
ਹਾਂਜੀ।
ਤੇ ਜਿਹੜੀ ਮੈਂ ਗੱਲ ਕਰਨ ਜਾ ਰਿਹਾ, ਆਪਾਂ ਵਾਰ-ਵਾਰ ਉਹ ਗੱਲ ਅਕਸਰ ਕਰਦੇ ਹਾਂ ਕਿ ਅੱਜ ਕੌਮ ਉਸ ਸੰਘਰਸ਼ ਨੂੰ ਵੀ ਪਿੱਠ ਦੇ ਗਈ ਆ ਜਿਹੜਾ ਸੰਘਰਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ ਤੇ ਸ਼ੁਰੂ ਹੋਇਆ ਸੀ।
ਜੀ।
ਅੱਜ ਸਾਨੂੰ ਮਤਲਬ ਅਸੀਂ ਇਹ ਇੰਨੇ ਸਵਾਰਥੀ ਹੋ ਗਏ ਹਾਂ, ਇੰਨੇ ਪਦਾਰਥੀ ਹੋ ਗਏ ਹਾਂ, ਇੰਨੇ ਅਸੀਂ ਡਰੂ ਹੋ ਗਏ ਹਾਂ, ਇੰਨੀ ਸਾਡੀ ਜ਼ਮੀਰ ਮਰ ਗਈ ਆ ਕਿ ਅਸੀਂ ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ 'ਤੇ ਸ਼ੁਰੂ ਹੋਏ ਸੰਘਰਸ਼ ਤੋਂ ਪਿੱਛੇ ਹਟ ਗਏ ਹਾਂ।
ਜੀ। ਜੀ।
ਸੋ ਇਹ ਮਤਲਬ ਕੌਮ ਕਿੱਥੋਂ ਤੇ ਕਿੱਥੇ ਤੱਕ ਪਹੁੰਚ ਗਈ ਆ। ਤੇ ਜਿਹੜੀ ਗੱਲ ਹੁਣ ਇਹ ਆ ਕਿ ਅਕਸਰ ਨੂੰ ਜੇ ਦਸ਼ਮੇਸ਼ ਪਿਤਾ ਨੇ ਇਸ ਕੌਮ ਨੂੰ ਸਿਰਜਿਆ ਵਿਸ਼ਵ ਦੀ ਸਰਦਾਰੀ ਲਈ, ਤੇ ਉਹ ਗੱਲ ਆ ਜਿਹੜੀ ਉਹ ਬੇਅਰਥ ਨਹੀਂ ਜਾ ਸਕਦੀ, ਉਹ ਕਿਤੇ ਨਾ ਕਿਤੇ ਪੂਰੀ ਹੋਣੀ ਹੀ ਹੋਣੀ ਆ।
ਜੀ। ਜੀ।
ਪਰਮਾਤਮਾ ਕੀ ਮੌਜ ਸਾਜਿਆ ਖਾਲਸਾ ਪੰਥ, ਇਹਨੇ ਵਿਸ਼ਵ ਦੀ ਸਰਦਾਰੀ ਕਰਨੀ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਜੀ।
ਪਰੰਤੂ ਦੂਜੇ ਪਾਸੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜੇ ਆਖਿਆ ਸੀ ਕਿ ਜਿਸ ਦਿਨ ਦਰਬਾਰ ਸਾਹਿਬ 'ਤੇ ਹਮਲਾ ਹੋ ਗਿਆ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਉਹ ਬੋਲ ਵੀ ਜਿਹੜੇ ਉਹ ਵੀ ਅਧੂਰੇ ਨਹੀਂ ਜਾਣੇ। ਪਰੰਤੂ ਸਮਾਂ ਹੈ ਜਿਹੜਾ, ਸਮੇਂ ਦੇ ਮੁਤਾਬਕ ਜਿਹੜੀ ਮੈਂ ਗੱਲ ਕੀਤੀ ਹੈ ਕਿ ਉਹ ਸਮਾਂ ਤੇ ਅੱਜ ਦਾ ਸਮਾਂ, ਸੋ ਸਾਨੂੰ ਸਮੁੱਚੀ ਕੌਮ ਨੂੰ ਅੱਜ ਦੇ ਸਮੇਂ ਦੇ ਅਨੁਸਾਰ ਜਿਹੜੀ ਸਮੇਂ ਦੀ ਲੋੜ ਆ ਉਸ ਅਨੁਸਾਰ ਸੰਘਰਸ਼ ਵਿੱਢ ਕੇ ਜਿਹੜੀ ਮੈਂ ਗੱਲ ਕੀਤੀ ਆ ਕਿ ਵਿਸ਼ਵ ਦੀ ਸਰਦਾਰੀ ਲਈ ਕੌਮੀ ਘਰ ਤਾਂ ਛੋਟਾ ਰਹਿ ਗਿਆ, ਅਸੀਂ ਵਿਸ਼ਵ ਦੀ ਸਰਦਾਰੀ ਦੀ ਲੜਾਈ ਆ ਜਿਹੜੀ ਉਸ ਪਾਸੇ ਤੁਰਨਾ।
ਹਾਂਜੀ। ਜੀ। ਜੀ। ਹਾਂਜੀ। ਜੀ। ਪੰਜਾਬ ਦੀ ਧਰਤੀ ਨੂੰ ਸਿੱਖਾਂ ਦੀ ਮਾਤ ਭੂਮੀ ਕਿਹਾ ਜਾਂਦਾ ਹੈ।
ਬਿਲਕੁਲ।
ਤੁਸੀਂ ਇਸ ਗੱਲ ਦੀ ਗਵਾਹੀ।